ਹੁਣ ਮੈਂ ਤੁਹਾਨੂੰ ਭੋਰਾ ਸਾਹਿਬ ਲੈ ਕੇ ਆਵਾਂ। ਜੇ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਨੌਂ ਮਹੀਨੇ ਤੇ ਛੱਬੀ ਦਿਨ ਰਹੇ ਨੇ। ਦਿਖਾਉਣ ਲੱਗਾ ਆ, ਦੇਖੋ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ। ਦੇਖੋ ਜੀ, ਇੱਥੇ ਸ਼੍ਰੀ ਗੁਰੂ ਨਾਨਕ ਦੇਵ ਭਾਈ ਮਰਦਾਨਾ ਜੀ, ਭਾਈ ਮਰਦਾਨਾ ਜੀ ਦੀ ਇੱਥੇ ਰਬਾਬ ਪਈ ਹੋਈ ਆ। ਤੁਸੀਂ ਆਹ ਦਰਸ਼ਨ ਕਰ ਲਓ ਭਾਈ ਮਰਦਾਨਾ ਜੀ ਦੀ ਰਬਾਬ। ਇਹ ਥੱਲੇ ਨਾ ਗੁਰਦੁਆਰਾ ਥੰਮ ਸਾਹਿਬ ਆ, ਥੱਲੇ ਭੋਰਾ ਸਾਹਿਬ ਬਣੇ ਹੋਏ ਨੇ। ਭੋਰਾ ਸਾਹਿਬ ਦੇ ਵਿੱਚ ਇਹ ਸਭ ਜੋ ਕਿ ਇਹ ਸਮਾਨ ਕੀਮਤੀ ਹੈ ਤੇ ਭੋਰਾ ਸਾਹਿਬ ਦੇ ਵਿੱਚ ਤੁਸੀਂ ਆਓਗੇ ਫਿਰ ਤੁਹਾਨੂੰ ਦਰਸ਼ਨ ਹੋਣਗੇ। ਭਾਈ ਮਰਦਾਨਾ ਜੀ ਦੀ ਰਬਾਬ ਦਰਸ਼ਨ ਕਰ ਲਓ। ਆ ਦੇਖੋ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਪਵਿੱਤਰ ਖੜਾਵਾਂ ਜੋ ਕਿ ਸ਼੍ਰੀ ਨਾਨਕ ਨਾਨਕ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਨੇ ਕਰਦੇ ਸਨ, ਉਹ ਪਵਿੱਤਰ ਖੜਾਵਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਦਰਸ਼ਨ ਕਰ ਲਓ ਜੀ। ਆਹ ਪਈਆਂ ਨੇ ਖੜਾਵਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ। ਕਰਮਾਂ ਭਾਗਾਂ ਵਾਲੇ ਹੁੰਦੇ ਨੇ ਜੋ ਕਿ ਇਸ ਸਥਾਨਾਂ ਦੇ ਦਰਸ਼ਨ ਕਰਦੇ ਹਨ। ਇਹ ਦਰਸ਼ਨ ਤੁਹਾਨੂੰ ਮੇਰੇ ਚੈਨਲ ਦੁਆਰਾ ਹੋ ਸਕਦੇ ਨੇ। ਇਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰੋ ਜੀ।
ਤੇ ਥੰਮ ਸਾਹਿਬ ਗੁਰਦੁਆਰਾ ਨੂੰ ਪਹਿਲਾਂ ਪਿੰਡ 'ਚ ਰਹੇ ਗੁਰੂ ਗੁਰੂ ਸਾਹਿਬ ਉੱਥੇ।
ਹਾਂਜੀ। ਅੱਛਾ ਜੀ।
ਉੱਥੇ ਗੁਰੂ ਸਾਹਿਬ ਰਹੇ, ਆਪਣੇ ਗੁਰੂ ਸਾਹਿਬ ਘਰ ਆਏ ਉੱਥੇ ਇੱਕ ਜਨਾਨੀ ਦੇ, ਤੇ ਉਹ ਨੇ ਬੜੀ ਸੇਵਾ ਕਰੀ। ਉਹਦਾ ਸਹੁਰਾ ਗਿਆ ਸੀ ਲਾਹੌਰ ਮਾਮਲਾਤਾਂ ਨੂੰ, ਤੁਰ ਕੇ ਜਾਂਦੇ।
ਅੱਛਾ ਜੀ।
ਉਹ ਆਣ ਕੇ ਪੁੱਛਿਆ ਗੁਰੂ ਸਾਹਿਬ ਨੇ ਆਪਣੇ ਸਹੁਰੇ ਨੇ ਵੀ ਬਾਹਰ ਥੜੇ ਦੇ ਬੰਦੇ ਬੈਠੇ, ਵਿੱਚੇ ਥੜੇ ਤੇ ਬਹਿੰਦੇ ਹੁੰਦੇ ਸੀ।
ਅੱਛਾ ਜੀ।
ਵੀ ਸੁਣਾਓ ਪਿੰਡ ਦਾ ਹਾਲ ਚਾਲ। ਨੂੰ ਆਖਿਆ ਵੀ ਹਾਲਤ ਚਾਲ ਚੰਗਾ, ਤੇਰੀ ਨੂੰਹ ਇੱਕ ਸਾਧ ਬੜੀ ਰੋਟੀ ਵਾਲਦੀ, ਬੜੀ ਸੇਵਾ ਕਰਦੀ ਆ।
ਅੱਛਾ ਜੀ।
ਉਹ ਫਿਰ ਬੰਦੇ ਨੇ ਜਾ ਕੇ ਘਰ ਜਾ ਕੇ ਗੁਰੂ ਸਾਹਿਬ ਨੂੰ ਲੱਤ ਮਾਰਨ ਲੱਗੇ ਤਾਂ ਲੱਤ ਉੱਠੀ ਉੱਥੇ ਖਲੋ ਗਈ।
ਅੱਛਾ ਜੀ। ਅੱਛਾ ਜੀ।
ਬੜੀ ਦੁਨੀਆ ਇਕੱਠੀ ਹੋਣ ਕੇ ਬਾਬੇ ਆਖਿਆ ਇਹਨੇ ਕੁਛ ਨਹੀਂ ਕੀਤਾ ਨਹੀਂ। ਫਿਰ ਉਹਦੀ ਕੁੜੀ ਸੀ ਉਹ ਜਾਣੀ ਜਾਣੀ, ਉਹ ਆਖਣ ਲੱਗੀ ਬਾਬਿਆਂ ਨੂੰ ਤੇ ਬਾਬਾ ਜੀ ਤੁਸੀਂ ਇਹ ਤਾਂ ਮੇਰਾ ਸਹੁਰਾ ਸਾਹਿਬ, ਇਹਨੂੰ ਲੋਕਾਂ ਨੇ ਚੁੱਕਿਆ ਤੇ ਇਹਨਾਂ ਤੁਹਾਡੇ ਕੀਤਾ, ਮਾਫ ਕਰੋ ਇਹ ਗੱਲ ਨੂੰ।
ਅੱਛਾ ਜੀ। ਠੀਕ ਹੈ।
ਤੇ ਉਹ ਕੁੜੀ ਨੂੰ ਆਖਿਆ ਵੀ ਇਹਨੂੰ ਆਖੋ ਬਾਪੂ ਨੂੰ ਕਹਾਣੀ ਕਰੇ। ਮੈਂ ਉਹ ਕਹਾਣੀ ਕਰਿਆ ਵੀ ਜਿਵੇਂ ਜਿਵੇਂ ਕਹਾਣੀ 'ਚ ਲੱਤ ਮਾਰਦਾ ਫਿਰ ਸਾਂਟ ਚੱਲ ਗਈ ਸਾਇ ਹਜੇ।
ਅੱਛਾ।
ਫਿਰ ਉਹ ਕਹਾਣੀ ਕਰਾਈ ਉਹ ਬੰਦੇ ਕੋਲ ਕਹਾਣੀ ਕਰਾ ਕੇ ਉਹ ਜਿੱਥੇ ਗੁਰੂ ਸਾਹਿਬ ਰਹਿੰਦੇ ਸੀ ਨਾ, ਅਹ ਗੁਰੂ ਨਾਨਕ ਸਿੰਘ ਦੇ ਬਾਲਾ, ਉੱਥੇ ਫਿਰ ਉਹ ਟੁੱਟ ਗਈ ਸਰੀਰ ਉੱਥੇ ਫਿਰ ਥੰਮ ਡਾਇਆ ਤੇ ਉਹ ਸਰੀਰ ਥੱਲੇ ਡਾਈ ਤੇ ਉਹਨੂੰ ਹੁਣ ਥੰਮ ਸਾਹਿਬ ਗੁਰਦੁਆਰਾ ਦਾ ਬੜਾ ਮਸ਼ਹੂਰ ਥੰਮ ਸਾਹਿਬ ਆ।
ਹਾਂਜੀ, ਅੱਛਾ ਜੀ। ਅੱਛਾ ਜੀ।
ਉਹ ਪਿੰਡ ਦੇ ਵਿੱਚ ਗੁਰਦੁਆਰਾ, ਨਾਗਿਆਂ ਸਾਹਿਬ ਬਾਹਰ ਵਾ।
ਠੀਕ ਆ। ਠੀਕ ਆ।
ਤੇ ਨੌ ਮਹੀਨੇ ਦੇ ਛੱਬੀ ਦਿਨ ਇੱਥੇ ਮਹਾਰਾਜ ਰਹੇ ਆ।
ਜੀ। ਅੱਛਾ ਜੀ, ਗੁਰੂ ਨਾਨਕ ਦੇਵ ਜੀ।
ਹਾਂ।
ਠੀਕ ਆ।
ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੋਂ ਆਏ ਆ।
ਅੱਛਾ ਜੀ।
ਉਹ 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 ਬੋਰਡ ਸਾਹਮਣੇ ਉਹ- ਉਹਦੇ ਪੜ੍ਹ ਪੰਜਾਬੀ ਪੜ੍ਹਿਆ।
ਹਾਂਜੀ।
ਉਹ ਪੜ੍ਹ ਸਾਰਾ। ਤੇ ਉਹ ਉੱਥੇ ਇਤਿਹਾਸ ਲੱਗਾ।
ਠੀਕ ਹੈ ਜੀ। ਪਤਾ ਲੱਗਾ। ਠੀਕ ਆ। ਤੇ ਬਾਈ ਇਹ ਥੱਲੇ ਭੋਰਾ ਸਾਹਿਬ, ਭੋਰਾ ਸਾਹਿਬ ਜਾਣਾ ਕਿੱਦਾਂ?
ਹਾਂ।
ਭੋਰਾ ਸਾਹਿਬ ਕਿੱਦਾਂ ਜਾਣਾ ਜੀ, ਕਿਹੜਾ ਰਸਤਾ ਜੀ?
ਕੋਈ ਆ ਵੀ ਬੈਕ ਸਾਈਡ ਐ ਥਾਂ ਉੱਪਰ ਕੇ ਗਿਆ ਐ ਗਿਆ ਜਿਉਂ ਸਾਰਾ ਮੇਰੇ ਪੌੜੀਆਂ ਲੱਗੀਆਂ ਆ ਵੀ ਮਗਰ।
ਇਹ ਪਿੱਛੋਂ। ਅੱਛਾ, ਮੈਂ ਉੱਤੋਂ ਨੂੰ ਘੁੰਮ ਕੇ ਪਿੱਛੋਂ।
ਆ ਵੀ ਇੱਥੇ।
ਅੱਛਾ, ਇੱਥੇ ਹੀ ਆ। ਗੁਰੂ ਨਾਨਕ ਦੇਵ ਜੀ ਦੀ ਹੱਥਾਂ ਦੀ ਛੋਹ ਪ੍ਰਾਪਤ ਹੈ ਇਸ ਥੰਮ ਸਾਹਿਬ ਨੂੰ। ਤੁਸੀਂ ਦਰਸ਼ਨ ਕਰ ਲਓ, ਜਿਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਪਿਆ ਗੁਰਦੁਆਰਾ ਥੰਮ ਸਾਹਿਬ। ਤੁਸੀਂ ਸਾਰੇ ਸੰਗਤ ਜੀ ਦਰਸ਼ਨ ਕਰ ਲਿਓ ਥੰਮ ਸਾਹਿਬ ਜੀ ਦੇ।
ਸੰਗਤ ਜੀ, ਇਸ ਗੁਰਦੁਆਰੇ ਦਾ ਇਤਿਹਾਸ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਪਵਿੱਤਰ ਸਥਾਨ ਤੇ ਚਰਨ ਪਾਏ। ਇੱਥੇ ਦੋ ਇਤਿਹਾਸਿਕ ਸਥਾਨ ਨੇ, ਭੁੱਖਿਆਂ ਨੂੰ ਅੰਨ, ਨੰਗਿਆਂ ਨੂੰ ਬਸਤਰ ਤੇ ਜਗਿਆਸਿਆਂ ਨੂੰ ਆਂਤਿਮ ਆਤਮਿਕ ਤ੍ਰਿਪਤੀ ਵਾਸਤੇ ਗੁਰਬਾਣੀ ਦਾ ਪਾਠ ਅਤੇ ਕਥਾ ਕੀਰਤਨ ਦੀ ਦਾਤ ਪ੍ਰਾਪਤ ਹੈ। ਜਿਸ ਸਤਿਗੁਰੂ ਨੇ ਸੰਸਾਰ ਸਮੁੰਦਰ ਉੱਤੇ ਨਾਮ ਬਾਣੀ ਦਾ ਪੁਲ ਬੰਨਿਆ, ਜਿਨ੍ਹਾਂ ਦਾ ਸਦੀਵ ਕਾਲ ਗਰੀਬਾਂ ਨਾਲ ਪਿਆਰ ਹੈ, ਤਿਸ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਮੈਂ ਨਮਸਕਾਰ ਕਰਦਾ ਵਾਂ। ਇੱਥੇ ਇੱਕ ਨਾ ਲੱਕੜ ਦਾ ਥੰਮ ਹੈ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੱਥਾਂ ਦੀ ਛੋਹ ਪ੍ਰਾਪਤ ਹੈ। ਉਹਦਾ ਤੁਹਾਨੂੰ ਮੈਂ ਦਰਸ਼ਨ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਕਰਾਉਣਾ ਹੈ, ਤੁਸੀਂ ਉਹ ਦਰਸ਼ਨ ਕਰ ਲਿਓ। ਤੇ ਬਾਬਾ ਗੁਰਦਿੱਤਾ ਜੀ, ਜਦੋਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਬਾਬਾ ਗੁਰਦਿੱਤਾ ਗੁਰਦਿੱਤਾ ਜੀ ਨੂੰ ਆਪਣੇ ਸੁਪੁੱਤਰ ਜੀ ਨੂੰ ਬਟਾਲੇ ਵਿੱਚ ਵਿਆਹੁਣ ਲਈ ਆਏ ਸਨ ਤੇ ਇਸ ਸਥਾਨ ਤੇ ਉਹ ਬਰਾਤ ਸਮੇਤ ਗੁਰਦੁਆਰਾ ਥੰਮ ਸਾਹਿਬ ਮੱਥਾ ਟੇਕ ਕੇ ਗਏ ਸਨ। ਜਦੋਂ ਗੁਰਦੁਆਰੇ ਮੱਥਾ ਸਾਹਿਬ ਟੇਕਣ ਗਏ ਤੇ ਉਹਨਾਂ ਦੇ ਜੋ ਸਾਂਢੂ ਸਾਹਿਬ ਨੇ, ਸਾਈਂ ਜੀ ਸੀ, ਉਹਨਾਂ ਨੇ ਇਸ ਦਾ ਇਤਿਹਾਸ ਪੁੱਛਿਆ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੱਸਿਆ ਕਿ ਜੋ ਵੀ ਬਟਾਲੇ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਆਏਗਾ, ਉਸ ਨੂੰ ਇਸ ਸਥਾਨ ਤੇ ਜੇ ਦਰਸ਼ਨ ਨਾ ਕੀਤੇ ਤੇ ਉਸ ਦੇ ਜਿਹੜੇ ਝੋਲੀ ਵਿੱਚ ਆ, ਉਹਦੇ ਝੋਲੀ ਵਿੱਚ ਖੁਸ਼ੀਆਂ ਨਹੀਂ ਪੈਣੀਆਂ, ਉਹ ਖਾਲੀ ਝੋਲੀਆਂ ਹੀ ਲੈ ਕੇ ਜਾਏਗਾ। ਇਸ ਲਈ ਜਦੋਂ ਵੀ ਤੁਸੀਂ ਬਟਾਲੇ ਵਿੱਚ ਆਓ, ਗੁਰਦੁਆਰਾ ਕੰਧ ਸਾਹਿਬ ਆਓ ਤੇ ਇਸ ਜਗ੍ਹਾ ਤੇ ਹੋ ਕੇ ਤੁਸੀਂ ਜਾਣਾ ਜੇ, ਇਸ ਜਗ੍ਹਾ ਤੇ ਹੋ ਕੇ ਹੀ ਜਾਣਾ ਪੈਂਦਾ ਹੈ। ਇਸ ਜਗ੍ਹਾ ਤੇ ਤੁਸੀਂ ਜਦੋਂ ਦਰਸ਼ਨ ਕਰਕੇ ਜਾਓਗੇ ਤੇ ਤੁਹਾਡੀਆਂ ਚੁਰਾਸੀ ਜੂਨਾਂ ਕੱਟੇ ਜਾਣਗੀਆਂ ਤੇ ਤੁਹਾਡੇ ਖੁਸ਼ੀਆਂ ਦਾ ਖੁਸ਼ੀਆਂ ਨਾਲ ਝੋਲੀ ਭਰ ਕੇ ਲੈ ਕੇ ਜਾਓਗੇ। ਇਸ ਥਾਂ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਦੋਂ ਬਚਨ ਕੀਤੇ ਸਨ। ਅਸੀਂ ਕਿਹਾ ਇਹ ਦੇਖੋ ਜੀ, ਜਦੋਂ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਗੁਰਦਿੱਤਾ ਜੀ ਬਰਾਤ ਲੈ ਕੇ ਬਟਾਲੇ ਵਿੱਚ ਸ੍ਰੀ ਗੁਰੂ ਗੋਬਿੰਦ ਜੀ ਆਏ ਸਨ, ਇਸ ਜਗ੍ਹਾ ਤੇ ਆ ਕੇ ਉਹਨਾਂ ਨੇ ਆ ਕੇ ਮੱਥਾ ਟੇਕਿਆ ਸੀ। ਸਾਧ ਸੰਗਤ ਜੀ, ਹੁਣ ਮੈਂ ਤੁਹਾਨੂੰ ਗੁਰਦੁਆਰਾ ਥੰਮ ਸਾਹਿਬ ਉਦੋਂ ਕੇ ਬਟਾਲੇ ਵਿਖੇ ਲੈ ਕੇ ਆਇਆ ਵਾਂ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੌਂ ਮਹੀਨੇ ਤੇ ਛੱਬੀ ਦਿਨ ਰਹੇ ਹਨ ਇਸ ਸਥਾਨ ਤੇ। ਇਹ ਸਥਾਨ ਬਹੁਤ ਪਵਿੱਤਰ ਹੈ, ਸਥਾਨ ਦੀ ਕੀਮਤ ਹੈ। ਇਸ ਬਾਰੇ ਤੁਹਾਨੂੰ ਮੈਂ ਵੀਡੀਓ ਦੱਸਣ ਲੱਗਾ ਵਾਂ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ ਜੀ। ਤਾਂ ਮੈਂ ਸਾਰਾ ਇਤਿਹਾਸ ਦੱਸਦਾ ਇੱਥੋਂ ਦਾ। ਇੱਥੇ ਜਦੋਂ ਸ਼੍ਰੀ ਨਾਨਕ ਦੇਵ ਜੀ ਜਦੋਂ ਇੱਥੇ ਬਟਾਲਾ ਵਿਖੇ ਆਏ ਸੀ, ਇਸ ਸਥਾਨ ਤੇ ਆਏ ਸੀ। ਇੱਥੇ ਇੱਕ ਲੱਕੜ ਦਾ ਉਹਨਾਂ ਦੇ ਜਿਹੜੇ ਚਰਨ ਛੋਹ ਪ੍ਰਾਪਤ।
ਇੱਥੇ ਬਾਬਾ ਜੀ ਦੇ ਆਣ ਕੇ ਜਿਹੜੀ ਸੰਗਤ ਆਉਂਦੀ ਆ, ਮਹਾਰਾਜ ਦੀ ਕਿਰਪਾ ਹੋ ਜਾਂਦੀ ਆ। ਇੱਥੇ ਆਣ ਕੇ ਜਿਹਨੂੰ ਕੱਖ ਲੱਗਾ ਹੋਵੇ, ਲੂਤਾਂ ਹੋਈਆਂ, ਖਾਰਸ ਹੋਈ ਹੋਵੇ, ਸਭ ਠੀਕ ਹੁੰਦੇ ਆ।
ਅੱਛਾ ਜੀ।
ਮੌਕਾ ਨਿਕਲੇ ਹੋਣ ਤਾਂ ਵੀ ਲੂਣ ਮਾਂਜਾ ਚੜਾਓ, ਠੀਕ ਹੋ ਜਾਣਗੇ।
ਹਾਂਜੀ।
ਹਾਂਜੀ, ਬਾਕੀ ਨਾਗ ਨਾਗਣੀ ਇੱਥੋਂ ਲੈ ਕੇ ਦਰਸ਼ਨ ਕਰ, ਮਹਾਰਾਜ ਦੇ ਸਰੋਵਰ ਤੋਂ ਇਸ਼ਨਾਨ ਕਰਾ ਕੇ ਜੋ ਜਗੰਦੀ ਆ ਮੱਥਾ ਟੇਕੋ ਤੇ ਜੋ ਪਾਉਣਾ ਗੋਲਕ ਚ ਪਾਓ, ਸਭ ਠੀਕ ਹੋ ਜਾਣਗੇ।
ਅੱਛਾ, ਤੇ ਬਾਬਾ ਇੱਥੇ ਮੇਲਾ ਕਦੋਂ ਲੱਗਦਾ ਜੀ?
ਮੇਲਾ ਤੇਈ ਚੌਵੀ ਭਾਦੋ ਨੂੰ ਸੰਤਾਂ ਦਾ ਮੇਲਾ ਲੱਗਾ। ਸੰਤ ਜਗਤ ਸਿੰਘ ਜੀ ਜਿਨ੍ਹਾਂ ਨੇ ਗੁਰਦੁਆਰਾ ਰਮਤ ਕੀਤਾ ਬਣਾਇਆ ਜੀ, ਉਹਨਾਂ ਦਾ ਮੇਲਾ ਲੱਗਦਾ ਤੇਈ ਚੌਵੀ ਭਾਦੋ, ਸੱਤ ਨੌਵੇਂ ਮਹੀਨੇ ਦੀ ਸੱਤ ਅੱਠ ਤਰੀਕ।
ਹਾਂਜੀ। ਅੱਛਾ ਜੀ। ਇੱਥੇ ਬਾਈ ਜੇ ਕਿਤੇ ਬੱਚਾ ਨਾ ਹੁੰਦਾ ਉਹ ਵੀ ਹੁੰਦੇ ਨਾ?
ਹਾਂ, ਉਹ ਵੀ ਕਿਰਪਾ ਹੋ ਜਾਂਦੀ ਆ।
ਅੱਛਾ ਜੀ।
ਬਾਬਾ ਜੀ ਦੇ ਦਰਸ਼ਨ ਕਰੋ, ਸੇਵਾ ਕਰੋ ਤੇ ਮਨ ਮਨ ਦੀਆਂ ਆਪਣੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਸਾਰੀਆਂ।
ਅੱਛਾ ਜੀ। ਸਾਰੀਆਂ ਹੁੰਦੀਆਂ।
ਹਾਂਜੀ।
ਠੀਕ ਹੈ ਜੀ।
ਧੰਨ ਧੰਨ ਬਾਬਾ ਨਾਗੀਆਂ ਸਾਹਿਬ, ਪਿੰਡ ਉਦੋਕੇ ਕਲਾਂ, ਗੁਰਦੁਆਰਾ ਨਾਗੀਆਂ ਸਾਹਿਬ ਤੇ ਜੋ ਸੰਗਤ ਆਉਂਦੀ ਆ ਇੱਥੋਂ ਠੀਕ ਹੋ ਕੇ ਜਾਂਦੀ ਆ।
ਹਾਂਜੀ। ਅੱਛਾ ਜੀ।
ਹਾਂਜੀ, ਇੰਨੀ ਗੱਲ
ਦੱਸ ਦੋ ਹੋਰ ਵੀ ਗੱਲਾਂ ਸਾਰੀਆਂ ਟੋਟਲ, ਯਾਨੀ ਕਿ ਉਹ ਉਹ ਕੱਟ ਕੇ ਤੁਹਾਡੀ ਸ਼ੁਰੂ ਸ਼ੁਰੂ ਤੋਂ ਸਾਰੀ ਵੀਡੀਓ ਆ ਪਾ ਦਾਂਗਾ।
ਨਹੀਂ ਆ, ਅੱਗੇ ਤੇ ਭਰੀ ਆ।
ਆਹ ਤੇ ਪਈ ਹੋਈ ਆ।
ਹਾਂਜੀ, ਇੱਥੇ ਜੋ ਆਉਂਦੀ ਸੰਗਤ, ਕਿਸੇ ਨੂੰ ਖਾਰਸ਼ ਹੁੰਦੀ ਹੈ, ਕਿਸੇ ਨੂੰ ਮੋਹਕੇ ਨਿਕਲਿਆ, ਕਿਸੇ ਨੂੰ ਲੂਤਾਂ ਹੋਈਆਂ ਆ, ਕਿਸੇ ਨੂੰ ਕੱਖ ਲੱਗਾ ਹੈ, ਇਹ ਠੀਕ ਹੋ ਜਾਂਦੇ ਆ।
ਅੱਛਾ ਜੀ।
ਕਿਸੇ ਨੂੰ ਮਹਾਰਾਜ ਦੀ ਬੱਚੇ ਵੱਲੋਂ ਦਾਤ ਨਹੀਂ ਹੁੰਦੀ, ਉਹ ਵੀ ਪ- ਪਰਮੇਸ਼ਰ ਸਭ ਕੁਝ ਬੱਚੇ ਵੀ ਦਿੰਦੇ ਆ।
ਅੱਛਾ ਜੀ।
ਮਹਾਰਾਜ ਦੇ ਘਰ ਆਣ ਕੇ ਸੇਵਾ ਕਰੋ ਤੇ ਅਖੰਡ ਪਾਠ ਦਾ ਸੁੱਖਣਾ ਸੁੱਖੋ, ਸਭ ਕੁਝ ਠੀਕ ਹੋ ਜਾਂਦਾ।
ਅੱਛਾ ਜੀ।
ਹਾਂਜੀ,
ਤੇ ਬਾਬਾ ਜੀ ਇਹ ਕੁਛ ਦਿਨ ਆਉਣਾ ਪੈਂਦਾ ਜਾਂ ਕੁਝ ਹਫ਼ਤੇ ਆਉਣਾ ਪੈਂਦਾ ਹੈ?
ਆਉਣਾ ਪੈਂਦਾ, ਦੋ ਅ- ਅ- ਸੇਵਾ ਕਰਨੀ ਪੈਂਦੀ ਸਵਾ ਕੁ ਮਹੀਨਾ ਜੀ।
ਅੱਛਾ, ਸੌ ਮਹੀਨਾ ਸੇਵਾ ਕਰਨੀ ਪੈਂਦੀ ਆ।
ਹਾਂ, ਸੇਵਾ ਕਰਨੀ, ਗੁਰੂ ਘਰ ਆਣ ਕੇ ਸੇਵਾ ਕਰੋ, ਸਭ ਕੁਝ ਬੀਬੀ ਆਵਣ ਤੇ ਸਭ ਕੁਝ ਭਾਂਡੇ ਸਾਂਝੇ ਦੀ ਸੇਵਾ ਕਰਨ, ਜੋ ਝਾੜੂ ਦੀ ਸੇਵਾ ਕਰਨ, ਸਭ ਕੁਝ ਇੱਥੇ ਮਿਲਦਾ ਜੀ।
ਠੀਕ ਆ। ਅੱਛਾ ਜੀ। ਤੇ ਬਾਈ ਜਿਵੇਂ ਹੁਣ ਲੋਕਾਂ ਘਰ ਕਈਆਂ ਘਰ ਨਾ ਸੱਪ ਬੜੇ ਹੁੰਦੇ ਆ।
ਉਹ ਇੱਥੇ ਆਉਣ, ਬਾਬੇ ਦੇ ਘਰ ਆਣ ਕੇ ਮੱਥਾ ਟੇਕਣ, ਮੱਥਾ ਟੇਕ ਕੇ ਉੱਥੋਂ ਇੱਥੋਂ ਨਾਗ ਨਾਗਣੀ ਲੈ ਕੇ ਤੇ ਉੱਥੇ ਸਰੋਵਰ ਤੋਂ ਇਸ਼ਨਾਨ ਕਰਾ ਕੇ ਤੇ ਜੋ ਜਗਾਰੀ ਮੱਥਾ ਟੇਕ ਦੇਣ, ਸਭ ਠੀਕ ਹੋ ਜਾਂਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਜਿਹਦੇ ਕਿਸੇ ਨੂੰ ਸੱਪ ਨੇ ਡੰਗਿਆ ਹੋਏ?
ਉਹ ਵੀ ਠੀਕ ਹੋ ਜਾਂਦੇ ਆ ਜੀ।
ਅੱਛਾ, ਆ ਕੇ ਠੀਕ ਹੁੰਦੇ ਇੱਥੇ ਨਾ?
ਹਾਂਜੀ, ਉਹਨਾਂ ਨੂੰ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਜੀ।
ਅੱਛਾ, ਹੋ ਜਾਂਦੀ ਆ।
ਹਾਂਜੀ।
ਤੇ ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ ਸੀ?
ਨੌ ਮਹੀਨੇ ਛੱਬੀ ਦਿਨ ਰਹੇ ਆ ਜੀ ਇੱਥੇ, ਨਾਲ ਸ਼ੇਸ਼ਨਾਗ ਵੀ ਰਿਹਾ ਜੀ, ਜਿਨ੍ਹਾਂ ਨੇ ਥਾਂ ਕੀਤੀ ਸੀ ਪਾਕਿਸਤਾਨ 'ਚ ਰਾਏ ਭੋਜ ਦੀ ਤਲਵੰਡੀ ਮੱਝਾਂ ਚਾਰਦੇ ਨੂੰ ਥਾਂ ਕੀਤੀ, ਉਹ ਨਾਲ ਹੀ ਰਿਹਾ ਬਾਬੇ ਗੁਰੂ ਨਾਨਕ ਦੇਵ ਜੀ, ਸ਼ੇਸ਼ਨਾਗ ਲਾ ਨਾਲ ਹੀ ਰਿਹਾ।
ਅੱਛਾ, ਇੱਥੇ ਰਹੇ ਆ। ਅੱਛਾ ਜੀ। ਹਾਂਜੀ ਹਾਂਜੀ। ਅੱਛਾ, ਇਸ ਨਾਲ ਰਹੇ।
ਫਿਰ ਇਹ ਹਾਂਜੀ, ਗੁਰੂ ਨਾਨਕ ਦੇਵ ਜੀ ਨੂੰ ਸ਼ੇਸ਼ਨਾਗ ਨੇ ਆਖਿਆ, ਬਾਬਾ ਜੀ ਮੈਂ ਇੱਥੋਂ ਮੈਂ ਤੁਹਾਡੇ ਨਾਲ ਹੀ ਜਾਣਾ, ਪਰ ਉਹਨੇ ਆਖਿਆ ਨਹੀਂ, ਤੁਹਾਡੀ ਇੱਥੇ ਤੁਸੀਂ ਸੇਵਾ ਕਰੋਗੇ, ਤੁਹਾਡੇ ਮੇਰਾ ਹੱਥ ਹੋਵੇ, ਤੁਹਾਡੀ ਸੇਵਾ ਕਰੋਗੇ।
ਅੱਛਾ ਜੀ।
ਹਾਂ, ਗੁਰੂ ਨਾਨਕ ਦੇਵ।
ਠੀਕ ਹੈ ਜੀ।
ਹਾਂਜੀ, ਠੀਕ ਹੋ ਗਿਆ।